ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਟੋ ਵੈਨਾਂ ਦੇ ਰਿਗਾਰਡਿੰਗ ਅੱਜ ਬਠਿੰਡਾ ਬੰਦ ਦਾ ਵਪਾਰੀਆਂ ਵੱਲੋਂ ਸੱਦਾ ਦਿੱਤਾ ਗਿਆ ਸੀਗਾ, ਜਿਹੜਾ ਕਿ ਅੱਜ ਤੁਸੀਂ ਦੇਖ ਰਹੇ ਹੋ ਬਠਿੰਡਾ ਦੇ ਵਿੱਚ ਅਸੀਂ ਧੋਬੀ ਬਾਜ਼ਾਰ 'ਚ ਖੜ੍ਹੇ ਹਾਂ ਕਿ ਜਿੱਥੇ ਕਿ ਮੁਕੰਮਲ ਬੰਦ ਹੈ, ਇੱਕਾ ਦੁਕਾਨਾਂ ਤੋਂ ਇੱਕਾ ਦੁੱਕਾ ਦੁਕਾਨਾਂ ਨੂੰ ਛੱਡ ਕੇ ਬਾਕੀ ਕੰਪਲੀਟਲੀ ਦੁਕਾਨਾਂ ਸਾਰੀਆਂ ਬੰਦ ਪਈਆਂ ਤੇ ਕੁਝ ਲੋਕ ਮੁਲਾਜ਼ਮ ਜਿਹੜੇ ਹੈਗੇ ਇੱਥੇ ਦੇਖੇ ਗਏ ਆ ਕਿ ਆਪਣੀਆਂ ਦੁਕਾਨਾਂ ਦੇ ਬਾਹਰ ਹੈਗੇ ਆ। ਇੱਥੇ ਸਾਰੀਆਂ ਦੁਕਾਨਾਂ ਤਕਰੀਬਨ ਇੱਕਾ ਦੁੱਕਾ ਛੱਡ ਕੇ ਸਾਰੀਆਂ ਦੁਕਾਨਾਂ ਮੁਕੰਮਲ ਬੰਦ ਪਈਆਂ ਔਰ ਇੱਕ ਇੱਥੇ ਜਿਹੜੇ ਮੁ- ਮੁਲਾਜ਼ਮ ਹੈਗੇ ਆ ਕੁਝ ਆਪਣੀ ਦੁਕਾਨਾਂ ਦੇ ਬਾਹਰ ਖੜੇ ਆ। ਆਓ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਇਹਨਾਂ ਦਾ। ਇਹਨਾਂ ਨਾਲ ਮਾਲਕ ਖੜੇ ਆ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ, ਕੀ ਕਹਿਣਾ ਇਹਨਾਂ- ਇਹਨਾਂ ਦਾ। ਹਾਂਜੀ ਸਰ, ਜਿਹੜਾ ਕਿ ਅੱਜ ਬਠਿੰਡਾ ਬੰਦ ਦਾ ਸੱਦਾ ਦਿੱਤਾ ਗਿਆ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਕੰਮ ਕਰ ਰਹੀ ਵਪਾਰ ਮੰਡਲ ਇਹ ਜਿਹੜਾ ਕਰ ਰਿਹਾ, ਧੱਕਾ ਹੋ ਰਿਹਾ ਜਿਹੜਾ ਪ੍ਰਸ਼ਾਸਨ ਦਾ ਪਬਲਿਕ ਨਾਲ, ਉਹਦੇ ਵਾਸਤੇ ਬਹੁਤ ਵਧੀਆ, ਇਕੱਠੇ ਹੋਣਾ ਹੀ ਪਊਗਾ ਜੀ ਸਾਰਿਆਂ ਨੂੰ।
ਜੀ ਦੇਖੋ, ਬਿਲਕੁਲ ਭਾਈ ਸਾਹਿਬ ਨੇ ਬਿਲਕੁਲ ਬਹੁਤ ਵਧੀਆ ਦੱਸਿਆ ਕਿ ਕੀ ਹੈ ਤੇ ਜਿਹੜਾ ਕਿ ਪ੍ਰਸ਼ਾਸਨ ਦਾ ਜਿਹੜਾ ਧੱਕਾ ਹੋ ਰਿਹਾ ਉਹਦੇ ਅਗੇਂਸਟ ਜਿਹੜਾ ਵ- ਵਪਾਰ ਮੰਡਲ ਹੈਗਾ ਬਹੁਤ ਵਧੀਆ ਕਰ ਰਿਹਾ ਹੈ। ਤੇ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਹੋਰ ਵੀ ਇੱਥੇ ਮੁਲਾਜ਼ਮ ਖੜੇ ਆ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਹੈਗੇ ਆ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਰਿੰਕੂ ਵਰਮਾ ਜੀ।
ਹਾਂਜੀ ਰਿੰਕੂ ਜੀ, ਤੁਸੀਂ ਕੀ ਅਹ, ਜਿਸ ਤਰ੍ਹਾਂ ਅੱਜ ਵਪਾਰ ਮੰਡਲ ਵੱਲੋਂ ਸੱਦਾ ਦਿੱਤਾ ਗਿਆ ਬੰਦ ਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੀਰੇ ਠੀਕ ਵੀ ਹੈ ਵੀ ਨਹੀਂ ਵੀ, ਦੋਨੇ ਗੱਲਾਂ ਹੀ ਹੈ ਭਰਾ ਯਾਰ।
ਉਹ ਕਿਸ ਤਰ੍ਹਾਂ ਵੀ ਨਹੀਂ ਠੀਕ ਹੈ, ਉਹ ਕਿੱਦਾਂ?
ਕਿਉਂਕਿ ਕਈ ਵਾਰੀ ਕਸਟਮਰ ਚੱਲ ਠੀਕ ਆ, ਕਈ ਵਾਰੀ ਗੱਡੀ ਖੜੀ ਹੈ, ਅਗਲੇ ਨੂੰ ਜੇ ਕਸਟਮਰ ਕਹਤਾ ਵੀ ਲਾ ਦੇ, ਉਹ ਲਾ ਰਿਹਾ, ਚੱਲ ਠੀਕ ਹੈ। ਕਈ ਵਾਰੀ ਕਸਟਮਰ ਤੁਹਾਡੇ ਕੋਲ ਮੈਂ ਇੱਕ ਸਕਿੰਟ ਗਿਆ ਤੁਹਾਡੇ ਕੋਲੇ ਵੀ ਮੈਂ ਇੱਕ ਸਕਿੰਟ ਆਇਆ, ਨਾਲ ਦੀ ਨਾਲ ਟੱਚ ਨੂੰ ਪਤਾ ਕਿੱਥੋਂ ਦਾ ਕਾਨੂੰਨ ਹੈ ਜੀ ਇਹ, ਕੀ ਹੈ ਜੀ ਇਹ?
ਜੀ ਬਿਲਕੁਲ। ਵੀ ਤੁਸੀਂ ਕਿਸ ਤਰ੍ਹਾਂ ਨਜ਼ਰੀਏ ਨਾਲ ਦੇਖਦੇ ਹੋ?
ਜੇ ਤੁਹਾਨੂੰ ਇੰਨਾ ਹੀ ਲੱਗਦਾ ਵੀ ਗੱਡੀ ਨਹੀਂ ਅੰਦਰ ਆਉਣੀ ਚਾਹੀਦੀ, ਤੁਸੀਂ ਬਾਹਰ ਗੇਟ ਤੇ ਖੜੋ ਵੀ ਅੰਦਰ ਗੱਡੀ ਐਂਟਰ ਕਿਸੇ ਦੀ ਨਹੀਂ ਹੋਣੀ ਚਾਹੀਦੀ, ਜੱਬ ਹੀ ਖਤਮ ਹੈ।
ਠੀਕ ਹੈ, ਬਿਲਕੁਲ
ਹਾਂ, ਕਿਉਂ ਪਰੇਸ਼ਾਨ ਦੂਜਿਆਂ ਨੂੰ ਕੀਤਾ, ਨਾਲ ਆਪ ਹੋਈ ਜਾਂਦੇ ਹੋ।
ਸਹੀ ਹੈ।
ਹੈ ਸਰ।
ਦੇਖੋ, ਬਿਲਕੁਲ ਭਾਈ ਸਾਹਿਬ ਨੇ ਬਿਲਕੁਲ ਵਧੀਆ ਤਰੀਕੇ ਨਾਲ ਦੱਸਿਆ ਕਿ ਠੀਕ ਵੀ ਹੈ ਤੇ ਨਹੀਂ ਵੀ ਠੀਕ।
ਹਾਂ।
ਗੱਡੀਆਂ ਜਿਹੜੀਆਂ ਹੈਗੀਆਂ ਕਿ ਪ੍ਰਸ਼ਾਸਨ ਨੂੰ ਬਾਹਰ ਹੀ ਰੋਕ ਦੇਣੀਆਂ ਚਾਹੀਦੀਆਂ, ਕਿ ਜਿਹੜੀਆਂ ਗੱਡੀਆਂ ਅੰਦਰ ਆਉਂਦੀਆਂ ਅੰਦਰ ਨਹੀਂ ਆਉਣੀਆਂ ਚਾਹੀਦੀਆਂ, ਬਾਹਰ ਰੋਕਣੀਆਂ ਚਾਹੀਦੀਆਂ ਹੈਗੀਆਂ। ਆਓ ਇੱਥੇ ਭਾਈ ਸਾਹਿਬ ਹੋਰ ਵੀ ਬੈਠੇ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਕੀ ਕਹਿਣਾ ਇਹਨਾਂ ਦਾ। ਹਾਂਜੀ ਵੀਰ ਜੀ, ਅੱਜ ਦੇ ਬਠਿੰਡੇ ਦੇ ਬੰਦ ਦੇ ਸੱਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ? ਇੱਥੇ ਜਿਵੇਂ ਦੁਕਾਨਾਂ ਤੇ ਤੁਸੀਂ ਬਾਹਰ ਬੈਠੇ ਹੋ, ਕੀ ਇਹ ਦੁਕਾਨਾਂ ਖੁੱਲਣਗੀਆਂ ਜਾਂ ਨਹੀਂ?
ਨਹੀਂ ਖੋਲ ਨਹੀਂ ਖੋਲ੍ਹਦੇ।
ਤੇ ਜਿਹੜਾ ਬੰਦ ਕੀਤਾ ਗਿਆ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਠੀਕ ਆ, ਪ੍ਰਸ਼ਾਸਨ ਨੇ ਕਿ ਜੋ ਵੀ ਕੁਛ ਕੀਤਾ ਵਧੀਆ ਕੀਤਾ।
ਨਹੀਂ, ਜਿਹੜਾ ਕਿ ਟੋ ਵੈਨਾਂ ਵਾਲੇ ਕਰ ਰਹੇ ਸੀ, ਕੀ ਉਹ ਸਹੀ ਸੀਗਾ ਕਿ ਗਲਤ ਸੀਗਾ?
ਇੰਨੀ ਨੌਲੇਜ ਤਾਂ ਹੈ ਨਹੀਂ ਗੀ ਜੀ।
ਜੀ ਦੇਖੋ, ਭਾਈ ਸਾਹਿਬ ਨੂੰ ਇਹ ਕਹਿੰਦੇ ਸਾਡੇ ਕੋਲ ਇੰਨੀ ਨੌਲੇਜ ਹੈ ਨਹੀਂ।
ਇੱਕਾ ਦੁੱਕਾ ਦੁਕਾਨਾਂ ਖੁੱਲ੍ਹੀਆਂ ਨਜ਼ਰ ਆਈਆਂ ਅਤੇ ਦੂਜੇ ਪਾਸੇ ਦੁਕਾਨਦਾਰ ਅਤੇ ਮੁਲਾਜ਼ਮ ਦੁਕਾਨਾਂ ਬੰਦ ਕਰਾਉਂਦੇ ਨਜ਼ਰ ਆਏ। ਆਓ ਆਪਾਂ ਦੇਖਦੇ ਹਾਂ ਤੇ ਅੱਗੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਕੀ ਚੱਲ ਰਿਹਾ ਬਾਜ਼ਾਰਾਂ ਦੇ ਵਿੱਚ।
ਕੋਈ ਨਹੀਂ ਹੈ ਯਾਰ, ਐਵੇਂ ਲੋਕ।
ਸਾਰੇ ਪਿੱਛੇ ਹੈ ਜਿੱਥੇ, ਸਾਰੇ ਪਿੱਛੇ ਖੜੇ ਆ। ਬੰਦ ਕਰ ਲੈ ਭਰਾ। ਹਾਂ,
ਚਾਹੋਗੇ ਅੱਜ ਕੁਝ ਬਾਜ਼ਾਰ ਖੁੱਲੇ ਹੋਏ ਸੀ, ਅੱਜ ਬੰਦ ਦੀ ਕਾਲ।
ਇਸ ਤਰ੍ਹਾਂ ਸੀ ਜੀ, ਕੁਝ ਦੁਕਾਨਦਾਰਾਂ ਦੀ ਨਾ ਮਜਬੂਰੀ ਸੀ। ਮਜਬੂਰੀ ਕੀ ਸੀ? ਉਹਨਾਂ ਨੇ ਕਸਟਮਰ ਨੂੰ ਟਾਈਮ ਦਿੱਤਾ ਹੋਇਆ ਸੀਗਾ। ਉਹ ਇੱਕ ਦੋ ਦੁਕਾਨਦਾਰ ਸੀਗੇ ਜਿਨ੍ਹਾਂ ਨੇ ਸਮਾਨ ਦੇਣਾ ਸੀ, ਪਰ ਉਹ ਅੰਦਰ ਉਹਨਾਂ ਨੇ ਦੁਕਾਨ ਕਸਟਮਰ ਅੰਦਰ ਨਹੀਂ ਕੀਤਾ। ਸਮਾਨ ਦੇ ਕੇ ਨਾਲ ਦੇ ਨਾਲ ਉਹਨਾਂ ਨੇ ਦੁਕਾਨ ਵਧਾਤੀ। ਉਹਨਾਂ ਨੇ ਵ- ਵਪਾਰੀਆਂ ਦਾ ਸਾਥ ਦਿੱਤਾ, ਬੰਦ ਦਾ ਸਮਰਥਨ ਹਰ ਦੁਕਾਨਦਾਰ ਨੇ ਦਿੱਤਾ, ਠੀਕ ਹੈ। ਉਹ
ਕੁਝ ਦੁਕਾਨਾਂ ਖੁੱਲੀਆਂ ਹੋਈਆਂ ਸਰ?
ਦੇਖੋ, ਦੋ ਚਾਰ ਦੁਕਾਨਾਂ ਹੁੰਦੀਆਂ, ਕਈ ਵਾਰੀ ਅਗਲੇ ਨੂੰ ਨਹੀਂ ਪਤਾ ਹੁੰਦਾ ਹਨਾ, ਕਿਸੇ ਦੀ ਮਜਬੂਰੀ ਹੁੰਦੀ ਹੈ। ਦੇਖੋ, ਕਿਸੇ ਦੀ ਮਜਬੂਰੀ ਵੀ ਆਪਾਂ ਨੂੰ ਸਮਝਣੀ ਚਾਹੀਦੀ ਆ। ਅਗਲਾ ਕਹਿੰਦਾ ਜੀ ਪੰਜ, ਅਸੀਂ ਪਿਆਰ ਨਾਲ ਉਹਨਾਂ ਨੂੰ ਕਿਹਾ ਹੱਥ ਜੋੜ ਕੇ, ਭਾਈ ਯਾਰ ਸਾਥ, ਉਹ ਕਹਿੰਦਾ ਬਾਈ ਜੀ ਅਸੀਂ ਤੁਹਾਡੇ ਨਾਲ ਆ, ਸਾਨੂੰ ਪੰਜ ਮਿੰਟ ਦੇ ਦਿਓ। ਉਸ ਤੋਂ ਬਾਅਦ ਉਹਨਾਂ ਨੇ ਦੁਕਾਨ ਨਹੀਂ ਖੋਲੀ।
ਲੱਗ ਜਾਗਰੂਕ ਵੀ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਬਿਲਕੁਲ ਜੀ, ਸਾਰਿਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਵੀ ਜਿਹੜਾ ਇਹ ਮੈਂ ਟੀਚਾ ਹੈਗੇ, ਸਾਰਿਆਂ ਨੂੰ ਪ੍ਰੋਬਲਮਸ ਆ। ਇਹ ਇਕੱਲੇ ਵਪਾਰ ਮੰਡਲ ਨੂੰ ਨਹੀਂ, ਵਪਾਰੀਆਂ ਨੂੰ ਨਹੀਂ, ਹਰ ਤੱਤ ਨੂੰ। ਜੇ ਕੋਈ ਨਾਰਮਲ ਬੰਦਾ ਵੀ ਇਨਸਾਨ ਗੱਡੀ ਲੈ ਕੇ ਆਂਦਾ, ਉਹਨਾਂ ਦੀ ਗੱਡੀਆਂ ਉਹਨਾਂ ਦੀ ਗੱਡੀਆਂ ਚੱਕੀ ਜਾਂਦੀਆਂ, ਠੀਕ ਹੈ। ਉਹ- ਉਹਨਾਂ ਦੀਆਂ ਗੱਡੀਆਂ ਚੱਕੀ ਜਾਂਦੀ ਉਹਨਾਂ ਦੀ ਗੱਡੀਆਂ ਚੱਕੀ ਜਾਂਦੀਆਂ ਔਰ ਨਜਾਇਜ਼ ਚੱਕੀਆਂ ਜਾਂਦੀਆਂ। ਇਸ ਕਰਕੇ ਇਹ ਸਾਰਿਆਂ ਦਾ ਟੀਚਾ ਹੈ, ਇਕੱਲਾ ਵਪਾਰ ਮੰਡਲ ਨਹੀਂ, ਦੁਕਾਨਦਾਰ ਨਹੀਂ, ਇਹ ਹਰ ਬੰਦੇ ਦੀ ਮਜਬੂਰੀ ਹੈ ਵੀ ਇਹ ਜਿਹੜਾ ਠੇਕਾ ਇਹ ਕੈਂਸਲ ਹੋਣਾ ਚਾਹੀਦਾ, ਇਹ ਠੇਕਾ ਰੱਦ, ਕਿਉਂਕਿ ਛਿਆਨਵੇਂ ਦੇ ਵਿੱਚ ਜਦੋਂ ਇਹਦੀ ਪਲਾਨਿੰਗ ਹੋਈ ਸੀ ਨਾ, ਉਦੋਂ ਮੈਂ ਉਸ ਮੀਟਿੰਗ 'ਚ ਮੇਅਰ ਮੇਅਰ ਸਾਹਿਬ ਨਾਲ ਸੀ, ਠੀਕ ਹੈ। ਇਹ ਪਾਰਕਿੰਗ ਫ੍ਰੀ ਦੀ ਪਾਰਕਿੰਗ ਵਾਸਤੇ ਬਣਾਇਆ ਸੀ, ਨਾ ਕਿ ਪੈਸੇ ਕਮਾਉਣ ਦੀ ਪਾਰਕਿੰਗ ਵਾਸਤੇ ਜਗ੍ਹਾ ਸੀ ਇਹ। ਠੀਕ ਹੈ।